ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ, ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ ਮਿੱਤਰੋ। ਤੇ ਰੋਡੇ ਪਿੰਡ ਦੇ ਵਿੱਚ ਪੱਕੇ ਖੂਹ ਦੇ ਕੋਲੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਆ ਲੈਣੀ ਮਨ ਵੀ ਜਾਣੀ ਕਿ ਸਾਰੇ ਪਸ਼ੂ ਵਿਕਾਊ ਆ ਤੇ ਸਾਰੇ ਪਸ਼ੂ ਵਿਕਾਊ ਆ ਤੇ ਨਾਲ ਕਿੱਕਰ ਦਾ ਬਣਿਆ ਮਿੱਤਰੋ ਪੂਰਾ ਹੈਵੀ ਤੇ ਪੂਰਾ ਨਿੱਗਰ ਸੁਹਾਗਾ ਵਿਕਾਊ ਆ। ਤੇਰਾਂ ਫੁੱਟਾ ਨਾ ਬਈ ਉਹ ਸੁਹਾਗਾ, ਸੁਹਾਗਾ ਤੇਰਾਂ ਫੁੱਟਾ ਵਾ।
ਹਾਂਜੀ ਬਈ। ਹਾਂ ਹਾਂਜੀ ਹਾਂਜੀ ਬਈ।
ਬਾਕੀ ਸਾਰੀ ਗੱਲਬਾਤ ਆ ਜੋ ਬਾਈ ਨਾਲ ਕਰਦੇ ਆ। ਸੁਹਾਗੇ ਦਾ ਜੇਕਰ ਤਾਂ ਪਹਿਲੀਆਂ ਜੇ ਕਰਤਾ ਕਈ ਭਰਾ ਟਰਾਲੀ ਦੇ ਰੁੱਸੇ, ਮੈਂ ਕਿਹਾ ਚੱਲ ਸੁਹਾਗੇ ਨਾਲ ਚੱਲ ਗਏ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਵਧੀਆ ਵਧੀਆ ਬਈ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵਧੀਆ ਬਈ, ਤੂੰ ਦੱਸ।
ਚਲੋ ਸ਼ੁਕਰ ਆ ਬਾਈ। ਅੱਛਾ ਗੱਲ ਇਹ ਸੱਜਣਾ ਵੀ ਜਾਨਵਰ ਸਾਰੇ ਵੇਚਣੇ ਫਿਰ ਕਿਹੜੇ ਘਰੇ ਖੜੇ, ਨਾਮ ਕੀ ਆਪਣਾ?
ਹਾਂਜੀ ਹਾਂਜੀ। ਨਾਂ ਜੋਧ ਸਿੰਘ।
ਜੋਧ ਸਿੰਘ।
ਹਾਂਜੀ, ਸਨ of Pal Singh.
ਸਾਨੋ ਬਾਈ? Pal Singh, ਠੀਕ ਆ। ਅੱਛਾ ਸਾਰੇ ਜਾਨਵਰ ਵਿਕਾਊ ਆ ਹਨਾ, ਕੀ ਕਾਰਨ ਬਣ ਗਿਆ ਵੇਚਣ ਦਾ ਵੀਰੇ?
ਹਾਂਜੀ ਹਾਂਜੀ। ਇਹ ਬਈ ਵੈਸੇ ਹੀ ਵਾਹੀ ਹੋਈ ਮਾਮਲੇ ਦੇ ਐਰਕੀ ਵਾਹਨ ਰੱਖਿਆ ਤਾਂ ਹੀ।
ਹੈਂ ਐਤਕੀ ਫਿਰ ਠੇਕੇ ਦੇ ਪੰਗਾ ਜ਼ਿਆਦਾ ਹੈ ਤੇ ਗੱਲ ਆ ਤੇ ਬੰਦਾ ਫਿਰ ਭਜਾ ਲਿਆ ਟਾਈਮ ਨਾਲ ਹੀ।
ਹਾਂ ਹਾਂ ਹਾਂ। ਨਹੀਂ, ਬੰਦਾ ਆਪਣੇ ਸੀ, ਹੈ ਨਹੀਂ ਸੀਗਾ।
ਅੱਛਾ ਆਪ ਹੀ ਕਰਦੇ ਬਾਈ ਹੈ ਤੇ ਆਪ ਹੀ ਪਸ਼ੂ ਫਿਰ ਐਤਕੀ ਸਾਂਭਣ ਸਾਹਮਣੇ ਨਹੀਂ ਹਨਾ।
ਹਾਂ ਹਾਂ ਬਈ। ਹਾਂਜੀ ਹਾਂਜੀ।
ਠੀਕ ਆ। ਅੱਛਾ ਵੱਡੇ ਵੀਰੇ ਜਾਨਵਰ ਵੇਚਣੇ ਸਾਰੇ ਹੀ। ਪਹਿਲੇ ਨੰਬਰ ਵਾਲੀ ਮੈਂ ਤੋਂ ਸ਼ੁਰੂਆਤ ਕਰ ਲਈਏ ਵੀਰੇ, ਕਿੰਨੇ ਚਿਰ ਦੀ ਗੱਭਣ ਇਹ ਬਾਈ?
ਹਾਂਜੀ ਹਾਂਜੀ। ਇਹ ਬਈ ਪੂਰੇ ਚਾਰਾਂ ਮਹੀਨਿਆਂ ਦੀ ਗੱਭਣ ਆ ਤੇ ਪੰਜਵਾਂ ਮਹੀਨਾ ਇਹਨੂੰ ਸਟਾਰਟ ਆ।
ਹਾਂ ਸਟਾਰਟ ਹੈ ਤੇ ਚੈੱਕ ਪਾਸ ਆ ਵੀਰੇ?
ਹਾਂ ਹਾਂ ਹਾਂ, ਸੌ ਪਰਸੈਂਟ।
ਠੀਕ ਆ। ਕਿੰਨਾ ਦੁੱਧ ਕਿੰਨਾ ਵੀਰੇ ਹੁਣ?
ਇਹਦਾ ਬਈ ਪੰਜ ਕਿੱਲੋ ਆ, ਠੰਡੀ ਸੀਲ ਆ।
ਠੀਕ ਆ, ਦੋਵੇਂ ਟਾਈਮ ਹੀ ਮਿਲਦੀ ਹੈ ਵੀਰੇ?
ਹਾਂ ਹਾਂ ਬਈ।
ਤਾਜੀ ਦੁੱਧ ਕਿੰਨਾ ਕੁ ਦੇਗੀ ਸੀ ਵੀਰੇ?
ਚੌਦਾਂ ਕਿੱਲੋ।
ਠੀਕ ਹੈ, ਇੱਕ ਜਣਾ ਖੋਲੀ ਆਈ ਵੀਰੇ ਮਨੇ। ਠੀਕ ਹੈ, ਚੌਦਾਂ ਕਿਲੋ ਤਾਜੀ ਦੁੱਧ ਦੇਗੀ ਸੀ ਹੈਂ। ਤੇ ਚੋਣ ਚਾਣ ਚੰਗਾ ਲੱਗਾ ਬਾਈ?
ਹਾਂਜੀ। ਹਾਂ ਹਾਂ ਬਈ, ਵਧੀਆ।
ਠੀਕ ਠੀਕ ਹੈ ਵੀਰੇ, ਠੀਕ ਹੈ ਬਾਈ। ਤੇ ਰੇਟ ਵੀਰੇ ਕੀ ਰਹੂਗਾ ਬਾਈ ਇਹਦਾ?
ਰੇਟ ਬਈ ਇਹਦਾ ਸੱਤਰ ਹਜ਼ਾਰ।
ਮਾਨ ਤਾਨ ਨਾਲ ਦੇਣ ਲੈਣ ਵਾਲਾ ਉਹ ਕਰ ਦੇਗਾ ਮੌਕੇ ਤੇ ਆਏਗਾ।
ਕੋਈ ਨਾ, ਉਹ ਜਾਇਜ਼ ਕਰ ਦਾਂਗੇ ਮਾਨ ਤਾਨ। ਹਾਂ ਹਾਂ ਬਈ।
ਠੀਕ ਹੈ ਬਾਈ। ਲੈ ਵੀ ਮਿੱਤਰੋ ਇਹ ਚਾਰਾਂ ਮਹੀਨਿਆਂ ਦੀ ਗੱਭਣ ਆ, ਪੰਜਵਾਂ ਮਹੀਨਾ ਇਹਨੂੰ ਲੱਗਾ ਹੋਇਆ, ਪੰਜ ਕਿਲੋ ਦੁੱਧ ਦਾ, ਠੰਡੀ ਸੀਲ ਆ, ਤਾਜੀ ਦਾ ਤੇਰਾਂ ਚੌਦਾਂ ਕਿਲੋ ਦਾ ਦੁੱਧ ਦਾ ਰਿਕਾਰਡ ਹੈਗਾ। ਮੈਂ ਚੰਗੀ ਆ, ਮੈਂ ਮੋੜਦਾ ਵੀਰੇ, ਗੋਲ ਮਟੋਲਾ ਪਾਣੀ ਤਨ ਦੀ ਮੂੰਹ ਮੱਥੇ ਲੱਗਦੀ ਮੈਂ ਮਿੱਤਰੋ ਦੇਖ ਸਕਦੇ ਆ, ਲੇਵੇ ਭਾਂਡੇ ਵਾਲੀ ਮੈਂ ਆ। ਲੈ ਵੀ ਚੱਕੋ, ਜਿਹੜੇ ਤੋਕੜਾਂ ਗੱਭਣਾਂ ਭਾਲਦੇ ਫਿਰਦੇ ਆ ਫਿਰ ਆ ਜਾਓ, ਕਿਉਂਕਿ ਲਿਬਾਸ ਵਾਲੀ ਮੈਂ ਜਿਹੜੀ ਲਈ ਹੋਵੇ ਨਾ ਉਹ ਘਾਟਾ ਨਹੀਂ ਪਾਉਂਦੀ ਹੁੰਦੀ। ਲੇਵੇ ਵਾਲੀ ਮੈਂ ਆ, ਇਹਨੇ ਵਧੀਆ ਨਿਖਰ ਕੇ ਤਿਆਰ ਸੋਹਣੀ ਮੈਂ ਬਣ ਜਾਣਾ। ਕਿਉਂਕਿ ਤੀਜਾ ਸੂਆ ਵੀਰੇ, ਤੀਜੇ ਸੂਏ ਲਈ ਗੱਭਣ ਹੋ ਗਈ।
ਹਾਂ, ਤੀਜੇ ਸੂਏ ਸੂਣਾ ਬਈ। ਹਾਂ।
ਠੀਕ ਆ ਬਾਈ, ਓਕੇ। ਲੈ ਵੀ ਥਣ ਤੁਹਾਨੂੰ ਵੇਖ ਲਓ ਕਿਰਾਂ। ਠੀਕ ਆ ਬਾਈ, ਇਹ ਸੀਗੀ ਪਹਿਲੇ ਨੰਬਰ ਤੇ ਹਨਾ ਵੀਰੇ, ਬੰਨਦੇ ਬਸ ਕੋਈ ਨਾ। ਤੇ ਦੋ ਨੰਬਰ ਵਾਲੀ ਮੈਂ ਬਾਈ ਇਹਨੂੰ ਬੰਨ ਲੈਂਦੇ ਆਪਾਂ ਇਹਦੇ ਬਾਰੇ ਕਰੀਏ ਗੱਲ ਪਤਾ ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਬਈ ਪੂਰੇ ਤਿੰਨਾਂ ਮਹੀਨਿਆਂ ਦੀ ਗੱਭਣ ਆ।
ਇਹ ਤਿੰਨਾਂ ਮਹੀਨੇ ਦੀ ਗੱਭਣ ਹੈ।
ਹਾਂ ਹਾਂ ਹਾਂ, ਚੈੱਕ ਪਾਸ ਆ।
ਚੈੱਕ ਪਾਸ ਆ ਵੀਰੇ? ਠੀਕ ਆ ਬਾਈ। ਇਹਦੇ ਸਾਰੇ ਦੁੱਧ ਕਿੰਨਾ ਵੀਰੇ?
ਇਹਦੇ ਥੱਲੇ ਛੇ ਕਿੱਲੋ ਦੁੱਧ ਬਈ।
ਦੋਵੇਂ ਟਾਈਮ ਹੀ ਮਿਲਦੀ ਵੀਰੇ?
ਨਹੀਂ, ਇੱਕ ਟਾਈਮ ਮਿਲਦੀ ਆ।
ਇੱਕ ਟਾਈਮ ਮਿਲਦੀ ਇਹ।
ਠੰਡੀ ਸੀਲ ਫੁੱਲ ਆ।
ਅੱਛਾ ਇਹ ਕਿਵੇਂ ਇੱਕ ਟਾਈਮ ਪੈ ਗਈ ਟਾਈਮ ਨਾਲ ਹੀ?
ਇਹ ਬਈ ਵੈਸੇ ਹੀ ਚੋਣ ਚਾਨ ਦਾ ਕਈ ਵਾਰੀ ਹੋ ਜਾਂਦਾ ਲੇਟ ਫੇਟ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ
ਅੱਛਾ ਉਂਝ ਮਤਲਬ ਇੱਕ ਟਾਈਮ ਛੇ ਕਿਲੋ ਦੁੱਧ ਵਧੀਆ ਦੇ ਦਿੰਦਾ, ਜੇ ਕੋਈ ਮਿਹਨਤ ਕਰ ਲਵੇ ਦੋਵੇਂ ਟਾਈਮ ਪੈ ਜੂ?
ਹਾਂ, ਪੂਰਾ, ਹਾਂ, ਠੰਡੀ ਸੀਲ ਆ। ਨਹੀਂ ਬਈ, ਹੁਣ ਤਾਂ ਇੱਕ ਹੀ ਆ, ਸਾਡੇ ਕੋਲੇ ਤਾਂ ਇੱਕ ਟਾਈਮ ਹੀ ਮਿਲਦੀ ਆ।
ਠੀਕ ਹੈ, ਠੀਕ ਹੈ। ਨਹੀਂ ਕੋਈ ਅਗਲਾ ਕਰ ਲਵੇ ਤਾਂ ਯਾਰ।
ਹਾਂ ਹਾਂ, ਪੈ ਵੀ ਸਕਦੀ, ਠੰਡੀ ਸੀਲ ਫੁੱਲ ਆ।
ਹੂੰ ਇੱਧਰ ਕੇਰਲਾ ਵਾਲੇ ਬਾਈ ਤੋਂ ਹਜੇ ਤੀਕ ਨਹੀਂ ਕੁੰਡਾ ਅੜਿਆ, ਮੈਨੂੰ ਲੱਗਦਾ ਬੰਦਿਆ ਹੈ। ਬਾਈ ਗਿਆਨੀ, ਉਹ ਗਿਆਨੀ ਮੂੰਹ ਕਰੀ ਤਾਂ ਨੂੰ ਮਾੜਾ ਆ। ਆਹ ਵੇਖ ਲਓ ਬਈ, ਆਹ ਬੰਦਾ ਸਾਡਾ ਹਨਾ। ਠੀਕ ਹੈ, ਅੱਛਾ, ਇਹਦਾ ਰੇਟ ਬਾਈ ਕੀ ਕਰਾਂਗੇ ਦੋ ਨੰਬਰ ਵਾਲੀ ਦਾ?
ਇਹਦਾ ਬਾਈ ਰੇਟ ਹੈਗਾ ਪੈਂਹਠ ਹਜ਼ਾਰ।
ਜੇ ਕੋਈ ਜੋੜਾ ਲੈ ਲਵੇ ਵੀਰੇ ਫਿਰ ਮਾਨਤਾਨ ਖੁੱਲਾ ਕਰ ਦੇ।
ਕਰ ਦਾਂਗੇ ਬਾਈ ਮਾਨਤਾਨ।
ਠੀਕ ਆ, ਵੀ ਇੱਕੇ ਘਰੇ ਚਲੀਆਂ ਜਾਣਗੀਆਂ ਕਰਮ।
ਹਾਂ ਹਾਂ ਬਾਈ ਕੋਈ
ਕੱਢੀ ਬਾਹਰ ਨੂੰ ਤੂੰ ਹੀ ਤੋਰ ਦੇ ਇਹਨੂੰ, ਖੋਲ ਦੇ ਮਾੜੀ ਉਸਤਾਦ ਯਾਰ, ਖੋਲੀ ਇਹਨੂੰ ਹੁਣ ਗਿਆਨੀ, ਖੋਲ ਦੇ ਖੋਲ ਦੇ ਗਿਆਨੀ, ਅੱਗੇ ਇੱਕ ਵਾਰ ਪੰਗਾ ਪਾ ਲਿਆ, ਹੁਣ ਦੂਜੀ ਵਾਲੇ ਪਾਸੇ ਆ ਜਾ।
ਤੋਰੀ ਤੋਰ ਦੇ, ਤੋਰ ਲਾ।
ਏ ਚਲ ਖੋਲ ਲੈ ਦੇ ਨਾਟਕ। ਅੱਛਾ ਲੈ ਵੀ ਮਿੱਤਰੋ, ਇਹ ਤਿੰਨਾਂ ਮਹੀਨਿਆਂ ਦੀ ਗੱਭਣ ਤੇ ਇੱਕ ਟਾਈਮ ਦਾ ਛੇ ਕਿਲੋ ਦੁੱਧ ਇਹਦੇ ਥੱਲੇ ਕਰਮਾਂ ਵਾਲੀ ਦੇ ਇੱਕ ਟਾਈਮ ਹੀ ਮਿਲਦੀ ਆ। ਮੈਂ ਮੂੰਹ ਲੇਵੇ ਲੂਵੇ ਵਾਲੇ ਇਹ ਵੀ ਚੰਗੀ ਆ ਹਨਾ ਬਾਈ, ਉਹਦੀ ਝੋਟੀ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ, ਕਿਉਂਕਿ ਇੱਕ ਟਾਈਮ ਮਿਲਦੀ ਕਰਕੇ ਪੰਜ ਘਟਾਤਾ ਤੁਹਾਨੂੰ, ਹੁਣ ਤੁਸੀਂ ਨਾ ਘਟਾਇਆ ਜੇ ਬਾਅਦ 'ਚ। ਸਿੰਘ ਸੁੰਗ ਚੰਗਾ, ਜਿਹੜੇ ਭਰਾ ਸਾਂਭਣ ਵਾਲੇ ਆ ਉਹਨਾਂ ਦੇ ਲਈ ਇਹ ਚੀਜ਼ ਚੰਗੀ ਆ, ਨੇ ਰੁੱਤ ਬਹੁਤ ਚੰਗੀ ਜੇ ਤਿਆਰ ਹੋਣਾ, ਇਹ ਗੱਲ ਨੋਟ ਰੱਖਿਆ ਜੇ ਇਹਦੇ ਬਾਰੇ ਕਰਮਾਂ ਵਾਲੀ ਦੇ। ਤੇ ਇਹਦਾ ਰੇਟ ਹੈਗਾ ਪੈਂਹਠ ਹਜ਼ਾਰ, ਹੁੰਦਾ ਹੈਗਾ ਸੱਤਰ ਹਜ਼ਾਰ। ਇਹ ਤਾਂ ਹੋ ਗਿਆ ਦੋ ਤੋਕੜਾ ਗੱਭਣਾ ਚੈੱਕ ਪਾਸ ਮੱਝਾਂ। ਹੁਣ ਕੱਟੇ ਬਾਰੇ ਗੱਲਬਾਤ ਕਰਦੇ ਆ ਵੀਰੇ, ਇਹ ਕਿੰਨੇ ਚਿਰ ਦਾ ਬਾਈ?
ਇਹ ਬਾਈ ਦੋਂਦਾ ਹੁਣੇ ਹੋਇਆ।
ਠੀਕ ਆ, ਤੇ ਇਹ ਮਈਆਂ ਕ੍ਰਾਸ ਕਰਦਾ ਬਾਈ ਕਿ ਨਹੀਂ ਛੱਡਿਆ?
ਨਹੀਂ ਨਹੀਂ, ਆਪਾਂ ਛੱਡਿਆ ਨਹੀਂ ਬਾਈ।
ਠੀਕ ਆ ਵੀਰੇ, ਤੇ ਰੇੜੀ ਵੀ ਜੁੜਿਆ ਬਾਈ ਇਹ?
ਹਾਂ ਹਾਂ, ਠੰਡਾ ਸੀਲ ਫੁੱਲ ਆ।
ਠੀਕ ਆ ਬਾਈ। ਹਾਂ ਠੰਡਾ ਬਹੁਤ ਹੈ ਗੱਲ, ਮੈਂ ਫੜੀ ਰੱਖਿਆ ਬਾਈ ਵਾਕਿਆ ਕੱਟਾ ਦਾ।
ਹਾਂ ਹਾਂ ਹਾਂ।
ਅੱਛਾ ਸੀਮਨ ਕਿਹੜੇ ਦਾ ਸੀ ਦੱਸਿਆ ਸੀ ਇਹ?
ਇਹ ਬਾਈ ਐਚ ਐਲ ਡੀ ਬੀ ਦਾ ਯਾਰ, ਉਹ ਸ਼ੋਰ ਨਹੀਂ ਕਿਹੜੇ ਦਾ।
ਤੇ ਉਹਦਾ ਸਿਟਰਾ। ਠੀਕ ਆ, ਠੀਕ ਆ ਵੀ ਉਹ ਉਹ ਸਾਂਭਿਆ ਨਹੀਂ ਸਿਟਰਾ।
ਹਾਂ ਹਾਂ।
ਠੀਕ ਆ। ਅੱਛਾ ਇਹਦੀ ਮਾਂ ਦਾ ਦੁੱਧ ਦਾ ਅੱਧਾ ਪਤਾ ਹੈ ਕਿ ਨਹੀਂ?
ਇਹਦੀ ਮਾਂ ਦਾ ਦੁੱਧ ਹੈਗਾ ਬਾਈ ਸਾਢੇ ਕੁ ਚੌਦਾਂ ਲੀਟਰ, ਘਰ ਦੀ ਮੱਝ ਹੀ ਸੀਗੀ ਸਾਡੇ।
ਠੀਕ ਆ, ਘਰ ਦੀ ਮਾਂ। ਠੀਕ ਆ ਵੀਰੇ, ਇਹ ਕਿੰਨੇ ਦਾ ਦੇ ਦਈਏ ਵੀਰੇ?
ਹਾਂ, ਇਹ ਦੇ ਦਾਂਗੇ ਬਾਈ ਬਾਹਠ ਹਜ਼ਾਰ ਦਾ।
ਮਾਨ ਤਾਨ ਕਰ ਦਿਆਂਗੇ।
ਹਾਂ, ਮੌਕੇ ਤੇ ਕਰ ਦਾਂਗੇ।
ਕੱਟਾ ਚੰਗਾ ਬਹੁਤ ਲਈ ਵੀਰੇ, ਇਹਨੂੰ ਲਈ ਲਈ ਮਿੱਤਰੋ, ਵਿਚਾਰਾ ਸੀਲ ਸੂਲ ਬਹੁਤ ਆ ਯਾਰ ਹਨਾ, ਐ ਨੀ ਲੁੱਤੂ ਲੂਤੂ ਨਹੀਂ ਕਰਦਾ ਹਨਾ।
ਹਾਂ ਹਾਂ
ਹੂੰ। ਅੱਛਾ ਰੇੜੀ ਤੇ ਪੱਠੇ ਵਧੀਆ ਲੈ ਆਉਂਦਾ।
ਹਾਂ ਹਾਂ ਬਾਈ।
ਠੀਕ ਆ ਫਿਰ ਤਾਂ ਯਾਰ ਹਨਾ, ਮੈਂ ਮਾਲੀ ਆ ਤਾਂ ਵਧੀਆ ਜਾਣਾ ਕਰਮ ਵਾਲਾ, ਘਟਣਾ ਥੋੜਾ ਯਾਰ ਹਨਾ।
ਹਾਂਜੀ।
ਦੇ ਆਪਾਂ ਮਾਨਤਾਨ ਨਾਲ ਦੇ ਦਿਆਂਗੇ ਰੱਖਣ ਵਾਲੇ ਨੂੰ, ਮੈਂ ਰੱਖਣ ਵਾਲੇ ਨੂੰ ਖੁੱਲੇ ਮਾਨਤਾਨ ਦੇ ਦੂੰ।
ਹਾਂ ਹਾਂ, ਮੌਕੇ ਤੇ ਕਰ ਦਾਂਗੇ ਬਾਈ। ਹਾਂ, ਕਰ ਦਾਂਗੇ ਬਾਈ।
ਹਾਂ ਉਵੇਂ ਦਾ ਚੱਲ ਤੈਨੂੰ ਜਿੰਨ ਪੰਤਾਲੀ ਛਿਆਲੀ ਦਾ ਮੇਰੇ ਪਾਸ ਦੂਜੇ ਹੀ ਲਾਈ ਜਾਂਦੇ ਆ।
ਹਾਂ,
ਚੱਲ ਬਾਈ ਉਹਨਾਂ ਨੂੰ ਕਾਹ ਤੋਂ ਦੇਣਾ, ਇਹਦੀ ਜਾਨ ਬਚਾ ਦਈਏ ਵਿਚਾਰੇ ਦੀ ਹਨਾ।
ਸਹੀ ਗੱਲ।
ਹਾਂ ਠੀਕ ਆ ਬਾਈ। ਲੈ ਮਿੱਤਰੋ ਵੇਖੋ ਕਿਰਾਂ ਦੇ ਕੱਟਾ ਤੁਸੀਂ, ਗੋਲ ਗਾਲ ਚੰਗਾ ਕੱਟਾ। ਹੂੰ। ਅੱਛਾ ਇਹ ਤਾਂ ਹੋ ਗਿਆ ਆਪਣੇ ਜਾਨਵਰ ਦੂਜੇ ਤੇ, ਇੱਕ ਆਪਾਂ ਗਾਂ ਆਪਣੀ ਹਨਾ ਐਂਡ ਤੇ, ਉਹਦੇ ਬਾਰੇ ਦੱਸੀਏ ਵੀਰੇ।
ਹਾਂ, ਉਹ ਬਾਈ ਤਿਲ ਆ, ਦੁੱਧ ਹੈਗਾ ਬਾਈ ਉਹਦਾ ਪੰਜ ਕਿੱਲੋ, ਠੰਡੀ ਸੀਲ ਫੁੱਲ ਆ, ਦੋਵੇਂ ਟਾਈਮ ਮਿਲਦੀ ਆ।
ਤੇ ਦੁੱਧ ਬਾਈ? ਠੀਕ ਆ, ਤੇ ਦੋਵੇਂ ਟਾਈਮ ਮਿਲਦੀ ਆ।
ਹਾਂ,
ਮਿਲਦੀ ਨਿਆਣਾ ਪਾ ਕੇ ਕਿ ਬੱਚੇ ਦੀ ਮਿਲ ਪੈਂਦੀ?
ਬੱਚੇ ਤੇ
ਬੱਚਾ ਇੱਧਰਲੇ ਪਾਸੇ ਕਿਰਾਏ ਨਾਲ ਬੰਨਿਆ ਦੀ ਭਾਈ, ਇਹ ਵੀ ਵਿਖਾ ਦੀ। ਅੱਛਾ ਇਹ ਠੀਕ ਆ, ਇਹ ਕਿੰਨੇ ਦੀ ਦੇ ਦਿਆਂਗੇ ਗਾਂ ਬਾਈ?
ਬੱਚਾ ਬਾਈ ਮਗਰ। ਇਹ ਬਾਈ ਦੇ ਦਾਂਗੇ ਪੰਦਰਾਂ ਹਜ਼ਾਰ ਦੀ।
ਕਿਹੜੇ ਥਣ ਤੋਂ ਤਿਲ, ਕਿਹੜੇ ਤੋਂ ਇਹ?
ਪਿਛਲੇ ਤੋਂ ਆ।
ਪਿਛਲੇ ਤੋਂ।
ਹਾਂ
ਠੀਕ ਆ ਬਾਈ। ਲੈ ਮਿੱਤਰੋ, ਲੈ ਮਿੱਤਰੋ ਇਹ ਪਿਛਲੇ ਥਣ ਤੋਂ ਤਿਲ ਆ ਤੇ ਆ ਇਹਦਾ ਬੱਚਾ ਵਾ। ਪੰਦਰਾਂ ਹਜ਼ਾਰ ਰੁਪਈਏ ਦੀ ਵੀਰੇ।
ਹਾਂ।
ਠੀਕ ਆ। ਆ ਇੱਕ ਵੱਛੀ ਆ ਗਈ ਐਂਡ ਤੇ ਹਨਾ, ਇਹਦੇ ਬਾਰੇ ਦੱਸੀ ਵੀਰੇ, ਇਹ ਕਿੰਨੇ ਚਿਰ ਦੀ ਆ ਬਾਈ?
ਇਹ ਬ ਇਹ ਬਾਈ ਸੱਤਾਂ ਅੱਠਾਂ ਮਹੀਨਿਆਂ ਦੀ ਆ।
ਠੀਕ ਆ ਵੀਰੇ, ਤੇ ਇਹਦਾ ਰੇਟ ਬਾਈ
ਇਹਦਾ ਰੇਟ ਬਾਈ ਚੌਦਾਂ ਹਜ਼ਾਰ ਰੁਪਈਆ।
ਦੇਣ ਲੈਣ ਵਾਲਾ ਕਾਟੇ ਬਾਟੇ ਠਾ ਹੈ ਦਸ ਹਜ਼ਾਰ ਦੀ ਵੱਛੀ ਆ ਤੇਰੀ, ਮੈਂ ਤੈਨੂੰ ਘੱਟ ਨਹੀਂ ਕਹਿੰਦਾ, ਅੱਠ ਦਸ ਸੱਤ ਨਹੀਂ ਕਹਿੰਦਾ।
ਕੋਈ ਨਾ, ਮੌਕੇ ਤੇ ਕਰ ਦਾਂਗੇ ਮੌਕੇ। ਚੱਲ ਕੋਈ ਨਾ, ਦਸ ਹਜ਼ਾਰ ਮੰਗ ਲੈਂਦੇ ਆ।
ਹਾਂ ਐਵੇਂ ਤੈਨੂੰ ਮੈਂ ਕਹਾਂ ਹਨਾ, ਮੰਗਣ ਦਾ ਵੱਧ ਕੀ ਫਾਇਦਾ ਵੀਰੇ ਯਾਰ ਹਨਾ ਹਨਾ।
ਹਾਂ ਹਾਂ, ਸਹੀ ਗੱਲ।
ਠੀਕ ਆ, ਵੱਛੀ ਸੋਹਣੀ ਆ ਬਾਈ, ਮੂੰਹ ਮਾ ਵਿਖਾ ਦੀ ਪੁੱਤੇ ਤੇ ਝੋਲੀ ਝਾਲੀ। ਲੈ ਮਿੱਤਰੋ, ਸਾਂਭਣ ਵਾਲਾ ਬੰਦਾ ਲੈ ਜਾਵੇ ਇਹਨੂੰ, ਦਿਨਾਂ 'ਚ ਤਿਆਰ ਹੋ ਜਾਣਾ। ਥਣ ਬਹੁਤ ਚੰਗਾ ਲੱਗਾ ਵੇਖੋ ਕਰਾਂ ਚਾਰੇ। ਅੱਛਾ ਇਹ ਤਾਂ ਹੋ ਗਿਆ ਆਪਣੇ ਜਾਨਵਰ। ਇੱਕ ਆਪਣੇ ਕੋਲ ਤੇਰਾਂ ਫੁੱਟਾ ਸੁਹਾਗਾ ਕਿੱਕਰ ਦਾ ਬਣਿਆ।
ਹਾਂ ਹਾਂ ਬਾਈ, ਕਿੱਕਰ ਦਾ।
ਠੀਕ ਠੀਕ ਆ, ਤੇ ਵਧੀਆ ਨਿੱਗਰ ਪਿਆ ਓਕੇ।
ਹਾਂ, ਫੁੱਲ ਹੈਵੀ ਆ।
ਠੀਕ ਆ, ਤੇ ਇੱਕ ਬਾਈ ਹੁਣਾਂ ਦੇ ਕੋਲੇ ਪਿਸਤਾ ਹੈਗਾ ਕੁੱਤਾ ਵਿਕਾਊ ਹਨਾ, ਉਹ ਬਾਈ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੋ, ਕਿਉਂਕਿ ਉਹ ਆਪਾਂ ਵੀਡੀਓ ਨਹੀਂ ਵਿਖਾ ਸਕਦੇ, ਉਹ ਤੁਸੀਂ ਵੀਡੀਓ WhatsApp ਤੇ ਮੰਗਾ ਲਿਆ ਜੇ।
ਹਾਂ ਹਾਂ ਹਾਂ।
ਉਹਦੀ ਦੂ ਸੁਹਾਗੇ ਦੀ ਤੇ ਕੁੱਤੇ ਦੀ, ਉਹਦੇ ਬਾਰੇ ਤੁਸੀਂ ਬਾਈ ਨਾਲ ਜਾਣਦੇ। ਆਹ ਜਾਨਵਰ ਆਪਾਂ ਤੁਹਾਨੂੰ ਦਿਖਾਤੇ ਆ ਮਿੱਤਰੋ। ਅੱਛਾ, ਨੰਬਰ ਕਿੰਨਾ ਵੀਰੇ?
ਨੱਬੇ ਚਾਰ ਸੌ ਬਾਰਾਂ ਪੰਜਾਹ ਚਾਰ ਸੌ ਇੱਕ।
ਹੂੰ ਇੱਕ ਵਾਰੀ ਹੋਰ ਆਉਣ ਦੇ ਵੀਰੇ।
ਨੱਬੇ ਚਾਰ ਸੌ ਬਾਰਾਂ ਪੰਜਾਹ ਚਾਰ ਸੌ ਇੱਕ।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਪਿੰਡ ਰੋਡੇ, ਜ਼ਿਲ੍ਹਾ ਮੋਗਾ, ਬਾਘਾ ਪੁਰਾਣਾ ਸ਼ਹਿਰ ਨੇੜੇ ਆ।